ਪਿਛਲੇ ਸਾਲ ਇੱਕ ਗਾਉਣ ਵਾਲੇ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਉਹਦਾ ਨਾਮ ਆ ਸਿੱਧੂ ਮੂਸੇਵਾਲਾ। ਪਰ ਬੰਦਾ ਮਰਨ ਤੋਂ ਬਾਅਦ ਕਈ ਵਾਰੀ ਕੁਝ ਇਹੋ ਜਿਹਾ ਲਿਖ ਜਾਂਦਾ ਵਾ, ਕੁਝ ਇਹੋ ਜਿਹਾ ਕਰ ਜਾਂਦਾ ਵਾ, ਜਿਹੜਾ ਬੰਦੇ ਨੂੰ ਸਦਾ ਵਾਸਤੇ ਅਮਰ ਕਰ ਜਾਂਦਾ ਵਾ। ਉਹਨੇ ਪਹਿਲਾਂ ਕੀ ਲਿਖਿਆ, ਕੀ ਗਾਇਆ, ਉਹਦੇ ਸਾਰੇ ਉੱਤੇ ਪਾਣੀ ਫੇਰ ਦਿੱਤਾ। ਜਦੋਂ ਉਹਦੇ ਮਰਨ ਤੋਂ ਬਾਅਦ ਇੱਕ ਗੀਤ ਰਿਲੀਜ਼ ਹੁੰਦਾ ਹੈ, ਉਹਦਾ ਨਾਂ ਹੈ SYL। ਮੈਨੂੰ ਹੁਕਮ ਹੋਇਆ ਹੈ ਕਿ ਇਹ SYL ਕੀ ਆ? ਤੇ ਉਸ SYL ਦੇ ਅੰਦਰ ਉਹਨੇ ਇੱਕ ਨਾਂ ਵਰਤਿਆ ਸੀ, ਮੁੜ ਬਲਵਿੰਦਰ ਜਟਾਣਾ ਆਊਗਾ। ਇਹ ਬਲਵਿੰਦਰ ਜਟਾਣਾ ਕੌਣ ਹੈ? ਜਿਹਦੇ ਨਾਂ ਦੇ ਉੱਤੇ ਸਭ ਤੋਂ ਜ਼ਿਆਦਾ ਗੂਗਲ ਉੱਤੇ ਉਹਨਾਂ ਦਿਨਾਂ 'ਚ ਸਰਚ ਵੱਜੀ। ਤੇ ਇਹ ਬਲਵਿੰਦਰ ਜਟਾਣਾ ਕੌਣ ਹੈ? ਜਿਹਨੂੰ ਉਸ ਗਾਉਣ ਵਾਲੇ ਨੇ ਆਪਣੇ ਗੀਤ ਅੰਦਰ ਲਿਆਂਦਾ ਤੇ ਉਹਦੀ ਤਸਵੀਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਅਜਾਇਬ ਘਰ ਦੇ ਅੰਦਰ ਲਾਉਣੀ ਪਈ। ਸਮੇਂ ਨੇ ਬੜੀ ਤੇਜ਼ੀ ਨਾਲ ਚੱਲਣਾ, ਮੋਟੇ-ਮੋਟੇ ਪੁਆਇੰਟ ਮੈਂ ਪ੍ਰਸੰਗ ਵਿੱਚੋਂ ਕਹਿ ਕੇ ਤੁਹਾਡੇ ਕੋਲੋਂ ਆਗਿਆ ਲੈਣ ਲੱਗਾ ਹਾਂ। ਇੱਕ ਵਾਰ ਸਾਰੀ ਸੰਗਤ ਆਖੋ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਜੂਨ 1984 ਦਾ ਘੱਲੂਘਾਰਾ ਵਾਪਰਿਆ। ਘੱਲੂਘਾਰੇ ਦਾ ਦੁਖਾਂਤ ਤੁਹਾਡੇ ਚੋਂ ਬਹੁਤਿਆਂ ਨੇ ਆਪਣੇ ਪਿੰਡੇ ਤੇ ਹੰਢਾਇਆ ਹੈ, ਆਪਣੇ ਪਿੰਡੇ ਤੇ ਝੱਲਿਆ ਹੈ। ਪਰ 1984 ਦੇ ਘੱਲੂਘਾਰੇ ਤੋਂ ਬਾਅਦ ਕੇਂਦਰ ਦੀਆਂ ਸਰਕਾਰਾਂ ਨੇ ਤੇ ਕੇਂਦਰ ਦੀਆਂ ਏਜੰਸੀਆਂ ਨੇ ਇੱਕ ਕੰਮ ਹੋਰ ਕੀਤਾ। ਉਹਨਾਂ ਆਖਿਆ ਕਿ ਇਸ ਕੰਮ ਵਾਸਤੇ ਸਾਨੂੰ ਲੱਗਣ 5 ਸਾਲ, ਸਾਨੂੰ ਲੱਗਣ 10 ਸਾਲ, ਪੰਜਾਬ ਦੀ ਜਵਾਨੀ ਨੂੰ ਇਹੋ ਜਿਹੀ ਮਾਰ ਮਾਰਨੀ ਆ ਕਿ ਮੁੜ ਕੇ ਕਈ ਸਾਲਾਂ ਤੱਕ ਇਹ ਆਪਣੀ ਮਿੱਟੀ ਵਾਸਤੇ, ਆਪਣੇ ਧਰਮ ਵਾਸਤੇ, ਆਪਣੇ ਗੁਰੂ ਵਾਸਤੇ, ਆਪਣੇ ਪੰਜਾਬ ਵਾਸਤੇ ਮੁੜ ਖੜੇ ਨਾ ਹੋਣ। ਉਹਦੇ ਵਾਸਤੇ ਇੱਕ ਕੰਮ ਕੀਤਾ ਗਿਆ, ਪੰਜਾਬ ਦੀ ਜਵਾਨੀ ਦੇ ਘਰਾਂ ਚੋਂ ਚੁੱਕ ਚੁੱਕ ਕੇ ਨਕਲੀ ਮੁਕਾਬਲੇ ਬਣਾਏ ਗਏ। ਇੰਨੇ ਖਾੜਕੂ ਥੋੜੇ ਸੀ ਜਿੰਨੇ ਖਾੜਕੂ ਕਹਿ ਕੇ ਇਹਨਾਂ ਨੇ ਖਤਮ ਕਰ ਦਿੱਤੇ। ਖਾੜਕੂ ਇੰਨੇ ਨਹੀਂ ਸੀ। ਹਾਂ, ਖਾੜਕੂ ਉਹਨਾਂ ਨੂੰ ਮਾਰਦੇ ਨੇ, ਉਹ ਖਾੜਕੂਆਂ ਨੂੰ ਮਾਰਦੇ ਨੇ। ਪਰ ਸਰਕਾਰ ਨੇ ਆਪਣੀ ਗਿਣਤੀ ਵਧਾਉਣ ਵਾਸਤੇ ਸਕੂਲਾਂ ਚੋਂ ਪੜ੍ਹਦੇ ਮੁੰਡੇ ਚੁੱਕੇ, ਕਾਲਜਾਂ ਚੋਂ ਪੜ੍ਹਦੇ ਮੁੰਡੇ ਚੁੱਕੇ, ਖੇਤਾਂ 'ਚ ਕੰਮ ਕਰਦੇ ਮੁੰਡੇ ਚੁੱਕੇ, ਘਰ ਸੁੱਤੇ ਮੁੰਡੇ ਚੁੱਕੇ। ਦੋਸ਼ ਕੀ ਆ? ਉਹਦੇ ਸਿਰ ਦੇ ਉੱਤੇ ਨੀਲਾ, ਕਾਲਾ, ਪੀਲਾ ਪਰਨਾ, ਚਿਹਰੇ ਤੇ ਦਾੜ੍ਹਾ, ਗਾਤਰੇ ਸ੍ਰੀ ਸਾਹਿਬ, ਗੁੱਟ ਤੇ ਕੜਾ ਏ। ਉਹਨੂੰ ਇੰਨੇ ਚ ਕਹਿ ਕੇ ਤੇ ਦੋਸ਼ੀ ਬਣਾ ਕੇ ਰੋਹੀ ਦੇ ਪੁਲ ਤੇ ਖੜ ਕੇ ਖਤਮ ਕਰਕੇ ਤੇ ਨਹਿਰ ਦੇ ਵਿੱਚ ਰੋੜ੍ਹ ਦੇਣਾ। ਉਹ ਹਰੀਕੇ ਤੋਂ ਦੋ ਨਹਿਰਾਂ ਜਿਹੜੀਆਂ ਰਾਜਸਥਾਨ ਨੂੰ ਜਾਂਦੀਆਂ ਨੇ, ਕਦੀ ਰਾਜਸਥਾਨ ਵਾਲੇ ਵੀ ਹੱਥ ਖੜੇ ਕਰ ਗਏ ਸੀ, ਪੰਜਾਬ ਵਾਲਿਓ, ਇੰਨੇ ਬੰਦੇ ਰੁੜ੍ਹ ਰੁੜ੍ਹ ਆਉਂਦੇ ਤੁਹਾਡੇ ਵਾਲੇ ਬੰਨਿਓ। ਅਸਲ 'ਚ ਉਹ ਮੁੰਡੇ ਪੰਜਾਬ ਦੇ ਪਿੰਡਾਂ 'ਚੋਂ ਚੁੱਕੇ ਜਾਂਦੇ ਸੀ। ਤੁਹਾਡੇ ਤੋਂ ਬਹੁਤਾ ਦੂਰ ਨਹੀਂ।
ਭਾਈ ਜਸਵੰਤ ਸਿੰਘ ਖਾਲੜੇ ਨੇ ਉਹਨਾਂ ਦਿਨਾਂ ਵਿੱਚ 25,000 ਮੁੰਡਿਆਂ ਦੀ ਰਿਪੋਰਟ ਬਣਾ ਕੇ ਸਰਕਾਰ ਦੇ ਕੰਨਾਂ ਤੱਕ ਪਹੁੰਚਾਈ ਸੀ। ਆਹ ਉਹ 25,000 ਮੁੰਡਾ ਏ ਜਿਹੜਾ ਬਿਲਕੁਲ ਖਾੜਕੂ ਨਹੀਂ ਸੀ ਹੈਗਾ। ਇਹ ਤਰਨਤਾਰਨ, ਪੱਟੀ, ਵਲਟੋਹਾ, ਆ ਭਿੱਖੀਵਿੰਡ ਏਰੀਆ, ਗਾਂਹ ਅੰਮ੍ਰਿਤਸਰ ਚਲੇ ਜਾਓ, ਗੁਰਦਾਸਪੁਰ ਚਲੇ ਜਾਓ, ਇਹ ਕੱਲੇ ਮਾਝੇ ਦੀ ਬੈਲਟ ਵਿੱਚੋਂ ਉਹ 25,000 ਮੁੰਡਾ ਸੀ ਜਿਹੜਾ ਖਾੜਕੂ ਕਹਿ ਕੇ ਸਰਕਾਰ ਨੇ ਘਰਾਂ ਚੋਂ ਚੁੱਕ ਕੇ ਮਾਰਿਆ ਸੀ, ਜਦੋਂ ਕਿ ਉਹਨਾਂ ਦਾ ਖਾੜਕੂਆਂ ਨਾਲ ਦੂਰ ਦੂਰ ਦਾ ਕੋਈ ਸਬੰਧ ਨਹੀਂ ਸੀ ਹੈਗਾ। ਫਿਰ ਚਿੱਟੀਆਂ ਦਾੜ੍ਹੀਆਂ ਵਾਲੇ ਬਾਪੂ ਲਿਆ ਕੇ ਥਾਣਿਆਂ 'ਚ ਰੋਲੇ ਗਏ। ਮਾਵਾਂ ਦੀਆਂ ਚਿੱਟੀਆਂ ਚੁੰਨੀਆਂ ਸਿਰਾਂ ਤੋਂ ਲਾਹ ਲਾਹ ਕੇ ਉਹਨਾਂ ਨੂੰ ਜ਼ਲੀਲ ਕੀਤਾ ਗਿਆ। ਜਦੋਂ ਇਨਸਾਫ ਦੇ ਦਰਵਾਜ਼ੇ ਬੰਦ ਹੋਏ, ਫਿਰ ਇਨਸਾਫ ਆਪਣੇ ਹੱਥਾਂ 'ਚ ਕਰਨ ਵਾਸਤੇ ਪੰਜਾਬ ਦੀ ਜਵਾਨੀ ਨੇ ਹੱਥਾਂ 'ਚ ਸ਼ਸਤਰ ਫੜੇ, ਜਿਹੜਾ ਇਨਸਾਫ ਸਾਡੇ ਗੁਰੂ ਨੇ ਵੀ ਸਾਨੂੰ ਕਿਹਾ ਏ, "ਚੂੰ ਕਾਰ از ਹਮਾ ਹੀਲਤੇ ਦਰ ਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰੇ ਦਸਤ।" ਜਦੋਂ ਇਨਸਾਫ ਦੇ ਦਰਵਾਜ਼ੇ ਬੰਦ ਹੋ ਜਾਣ, ਫਿਰ ਬੰਦੇ ਨੂੰ ਆਪਣੀ ਗੱਲ ਅਗਲੇ ਤੱਕ ਪਹੁੰਚਾਉਣ ਵਾਸਤੇ ਜਿੱਥੇ ਉਹ ਹੱਥ ਮਿਲਾਉਂਦਾ ਸੀ, ਮੁੜ ਕੇ ਉਹਦਾ ਘਸੁੰਨ ਤੇ ਵੱਟਣਾ ਹੀ ਪੈਣਾ ਸੀ ਨਾ, ਕੁਝ ਨਾ ਕੁਝ ਤੇ ਕਰਨਾ ਹੀ ਪੈਣਾ ਸੀ। ਦੋ ਜਟਾਣੇ ਪਿੰਡ ਨੇ, ਦੋ ਜਟਾਣੇ ਪਿੰਡ। ਇੱਕ ਜਟਾਣਾ ਵਾ ਖਮਾਣੋਂ ਲਾਗੇ, ਇੱਕ ਜਟਾਣਾ ਵਾ ਚਮਕੌਰ ਸਾਹਿਬ ਦੇ ਲਾਗੇ। ਜਿਹੜਾ ਚਮਕੌਰ ਸਾਹਿਬ ਦੇ ਲਾਗੇ ਜਟਾਣਾ ਪਿੰਡ ਆ, ਰਾਮਗੜ੍ਹੀਆ ਪਰਿਵਾਰ ਦੇ ਅੰਦਰ ਇੱਕ ਗੁਰਸਿੱਖ ਦਾ ਜਨਮ ਹੋਇਆ, ਨਾਂ ਰੱਖਿਆ ਬਲਵਿੰਦਰ ਸਿੰਘ। ਇਹ ਬਲਵਿੰਦਰ ਸਿੰਘ CID ਤੇ ਪੁਲਿਸ ਦੀ ਨਿਗਾਹ 'ਚ ਪਹਿਲੀ ਵਾਰ ਉਦੋਂ ਰੜਕਿਆ ਜਦੋਂ ਇਹਨੇ ਆਪਣੇ ਪਿੰਡ 'ਚ ਪਹਿਲੀ ਵਾਰ ਇੱਕ ਗੁਰਮਤਿ ਸਮਾਗਮ ਕਰਾਇਆ। ਆ ਚਿੱਟੀਆਂ ਦਾੜ੍ਹੀਆਂ ਵਾਲੇ ਬਜ਼ੁਰਗ ਜਿਹੜੇ ਬੈਠੇ, ਇਹਨਾਂ ਨੂੰ ਪਤਾ ਹੋਊਗਾ, 80, 81, 82, 83 ਤੇ 84 ਦਾ ਉਹ ਟਾਈਮ ਜਦੋਂ ਪਿੰਡਾਂ ਵਿੱਚ ਗੁਰਮਤਿ ਸਮਾਗਮ ਕਰਾਉਣਾ ਵੀ ਗੁਨਾਹ ਗਿਣਿਆ ਜਾਂਦਾ ਸੀ। ਭਾਈ ਜਟਾਣੇ ਨੇ ਆਪਣੇ ਪਿੰਡ 'ਚ ਗੁਰਮਤਿ ਸਮਾਗਮ ਕਰਾਇਆ। ਉਹ ਪਹਿਲੀ ਵਾਰ CID ਦੇ ਰਡਾਰ ਉੱਤੇ ਆਇਆ। ਫਿਰ ਉਹ ਰੋਪੜ ਦੇ ਸਰਕਾਰੀ ਕਾਲਜ 'ਚ ਪੜ੍ਹਨੇ ਪੈ ਗਿਆ। ਪ੍ਰਿੰਸੀਪਲ ਨੂੰ ਕਹਿੰਦਾ ਵੀ ਅਸੀਂ ਅਖੰਡ ਪਾਠ ਕਰਾਉਣਾ ਹੈ। ਪ੍ਰਿੰਸੀਪਲ ਨੇ ਨਾਂਹ ਕੀਤੀ, ਪਰ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਕਾਲਜ ਵਿੱਚ ਅਖੰਡ ਪਾਠ ਪ੍ਰਾਰੰਭ ਕਰਵਾਇਆ। ਭੋਗ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਸੱਦਿਆ ਗਿਆ। ਇਧਰੋਂ ਭੋਗ ਪੈ ਕੇ ਮਹਾਰਾਜ ਦਾ ਸਰੂਪ ਅਜੇ ਕਾਲਜ ਵਿੱਚੋਂ ਗਿਆ ਸੀ, ਜਾਂ ਪਟਿਆਲੇ ਦੀ CID ਨੇ ਆ ਕੇ ਕਾਲਜ ਨੂੰ ਘੇਰਾ ਪਾਇਆ ਤੇ ਪਹਿਲੇ ਦਿਨ ਭਾਈ ਬਲਵਿੰਦਰ ਸਿੰਘ ਜਟਾਣੇ ਨੂੰ ਚੁੱਕ ਕੇ ਪੁਲਿਸ ਦੀ ਜਿਪਸੀ 'ਚ ਬਿਠਾਇਆ ਗਿਆ। ਪਟਿਆਲੇ ਲੈ ਗਏ, ਰੱਜ ਕੇ ਕੁੱਟਿਆ ਗਿਆ, ਤਸ਼ੱਦਦ ਕੀਤਾ ਗਿਆ। ਪਿੰਡ ਵਾਲੇ ਮਗਰੋਂ ਤਗੜੇ ਸੀ, ਧਾਹ ਕੇ ਪੈ ਗਏ ਤੇ ਜਟਾਣੇ ਨੂੰ ਛਡਾ ਲਿਆਏ।
ਇਹ ਦੌਰ ਵੀ ਤੁਸੀਂ ਵੇਖਿਆ 84 ਤੋਂ ਲੈ ਕੇ 94 ਤੱਕ, ਜਦੋਂ ਪੁਲਿਸ ਦੀ ਵਾਰ ਜਿਪਸੀਆਂ ਲੈ ਕੇ ਹਰਲ ਹਰਲ ਕਰਕੇ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਕਰਦੀ ਸੀ, ਤੇ ਜਿਹੜਾ ਉਹਨਾਂ ਦੀ ਜਿਪਸੀ 'ਚ ਇੱਕ ਵਾਰੀ ਬਹਿ ਗਿਆ, ਪਿੰਡ ਵਾਲੇ ਤਗੜੇ ਹੋਣਗੇ ਤੇ ਛਡਾ ਕੇ ਲੈ ਆਉਂਦੇ ਸੀ, ਨਹੀਂ ਤੇ ਜਿਹੜਾ ਬੰਦਾ ਇੱਕ ਵਾਰੀ ਇਹਨਾਂ ਦੀ ਜਿਪਸੀ 'ਚ ਬਹਿ ਗਿਆ, ਮੁੜ ਕੇ ਲੱਥਦਾ ਲੋਕਾਂ ਨੇ ਘੱਟ ਹੀ ਵੇਖਿਆ ਸੀ। ਉਹਨੂੰ ਉਤਰਦਿਆਂ ਕਦੀ ਨਹੀਂ ਸੀ ਵੇਖਿਆ, ਮੁਕਾਬਲਾ ਹੀ ਕੀਤਾ ਜਾਂਦਾ ਸੀ ਉਹਦਾ। ਹੁਣ ਭਾਈ ਜਟਾਣੇ ਨੂੰ ਰੋਜ਼ ਪੁਲਿਸ ਚੁੱਕਦੀ ਆ। ਚੌਥੇ ਦਿਨ ਆ ਗਏ, ਦੂਜੇ ਦਿਨ ਆ ਗਏ, ਪੰਜਵੇਂ ਦਿਨ ਆ ਗਏ। ਇੱਕ ਦਿਨ ਭਾਈ ਜਟਾਣਾ, ਗਰਮੀਆਂ ਦੇ ਦਿਨ ਸੀ, ਮੰਜੇ ਦੇ ਉੱਤੇ, ਅੰਮ੍ਰਿਤ ਵੇਲਾ ਸੀ, ਰਾਤ ਕੋਠੇ ਤੇ ਸੁੱਤਾ, ਅਜੇ ਅੰਮ੍ਰਿਤ ਵੇਲੇ ਉਹ ਲੱਤਾਂ ਲਮਕਾ ਕੇ ਬੈਠਾ ਸੀ, ਜਾਂ ਉਹਨੇ ਘਰ ਵਾਲੇ ਮੋੜ ਤੋਂ ਪੁਲਿਸ ਦੀ ਜਿਪਸੀ ਮੁੜਦੀ ਵੇਖੀ। ਜਦੋਂ ਉਹਨੇ ਪੁਲਿਸ ਦੀ ਜਿਪਸੀ ਮੁੜਦੀ ਵੇਖੀ ਤੇ ਭੱਜ ਕੇ ਕੋਠੇ ਤੋਂ ਥੱਲੇ ਉਤਰਿਆ। ਅੱਗੇ ਉਹਦਾ ਬਾਪੂ ਖਲੋਤਾ ਸੀ। ਬਾਪੂ ਨੂੰ ਹੱਥ ਜੋੜ ਕੇ ਕਹਿੰਦਾ, ਬਾਪੂ ਚੰਗਾ ਫਿਰ ਮੈਂ ਚੱਲਿਆ। ਉਹਨੇ ਆਖਿਆ, ਕਿੱਥੇ ਪੁੱਤ? ਉਹਨੇ ਆਖਿਆ, ਬਾਪੂ ਰੋਜ਼ ਕੁੱਟ ਖਾ ਕੇ ਮਰਨ ਨਾਲੋਂ ਚੰਗਾ ਮੈਂ ਇੱਕ ਅੱਧਾ ਮਾਰ ਕੇ ਮਰਾਂ। ਇਹ ਤੀਜੇ ਦਿਨ ਆ ਜਾਂਦੇ ਆ, ਕੁੱਟਦੇ ਆ, ਮਾਰਦੇ ਆ, ਜ਼ਲੀਲ ਕਰਦੇ ਆ। ਹੁਣ ਜਟਾਣਾ ਨਹੀਂ ਤੈਨੂੰ ਲੱਭੂਗਾ ਬਾਪੂ। ਇੰਨੀ ਗੱਲ ਕਹਿ ਕੇ ਬਲਵਿੰਦਰ ਸਿੰਘ ਚਲਾ ਗਿਆ। ਥੋੜੇ ਦਿਨ ਹੋਏ ਤੇ ਭਾਈ ਬਲਵਿੰਦਰ ਸਿੰਘ ਜਟਾਣੇ ਦੇ ਪਿਤਾ ਨੇ ਆਪਣੇ ਪੁੱਤ ਨੂੰ ਕਿਸੇ ਦੇ ਰਾਹੀਂ ਸੁਨੇਹਾ ਲਾਇਆ, ਪੁੱਤ, ਜਿਹੜੇ ਰਾਹ ਦੇ ਉੱਤੇ ਤੂੰ ਪੈ ਗਿਆ, ਇਹ ਰਾਹ ਗੋਲੀਆਂ ਵਾਲਾ ਵਾ, ਇਹ ਰਾਹ ਮੌਤ ਵਾਲਾ ਵਾ, ਪਰ ਇੱਕ ਵਾਰੀ ਪਹਿਲਾਂ ਮੈਨੂੰ ਮਿਲ ਕੇ ਜਾ। ਲਓ ਜੀ, ਭਾਈ ਬਲਵਿੰਦਰ ਸਿੰਘ ਜਟਾਣੇ ਦੀ ਮੁਲਾਕਾਤ ਆਪਣੇ ਬਾਪੂ ਦੇ ਨਾਲ ਹੋਈ। ਹੁਣ 24 ਕੁ ਸਾਲਾਂ ਦਾ ਮੁੰਡਾ ਹੋਵੇ, ਜਿਹਨੂੰ ਹੱਥੀਂ ਪਾਲ ਕੇ ਬਾਪੂ ਨੇ ਜਵਾਨ ਕੀਤਾ ਹੋਵੇ, ਸਾਹਮਣੇ ਉਹ ਜਵਾਨ ਪੁੱਤ ਖਲੋਤਾ ਤੇ ਬਾਪੂ ਨੇ ਇੱਕ ਗੱਲ ਆਖੀ, ਪੁੱਤ, ਜਿਹੜੇ ਰਾਹ ਦੇ ਉੱਤੇ ਪੈ ਗਿਆ ਵਾਂ, ਇਹ ਰਾਹ ਮਖਮਲੀ ਗਲੀਚਿਆਂ ਵਾਲਾ ਨਹੀਂ ਹੈਗਾ, ਸੁੱਖ ਭੁੱਲਣੇ ਪੈਂਦੇ ਹੁੰਦੇ ਆ। ਇਹ ਗੱਲ ਪੱਕੀ ਜੇ, ਤੁਸੀਂ ਸੱਚ ਦਾ ਰਾਹ ਫੜ ਕੇ ਵੇਖੋ, ਘਰ ਦਾ ਸੁੱਖ ਚੈਨ ਛੱਡਣਾ ਪਊਗਾ, ਮੁੜ ਕੇ ਘਰ ਨਹੀਂ ਕਦੀ ਲੱਭਦੇ ਹੁੰਦੇ ਜਿਨ੍ਹਾਂ ਨੇ ਸੱਚ ਦੇ ਰਾਹ ਫੜੇ ਆ। ਗੁਰੂ ਕਲਗੀਧਰ ਪਾਤਸ਼ਾਹ ਦਾ ਇਤਿਹਾਸ ਤੁਹਾਡੇ ਸਾਹਮਣੇ ਆ, ਸੱਚ ਦਾ ਰਾਹ ਫੜਿਆ। ਮਾਛੀਵਾੜੇ ਦੇ ਜੰਗਲਾਂ 'ਚ ਮੇਰਾ ਦਾਤਾ ਕਹਿੰਦਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਕਿੱਥੇ ਅਨੰਦਪੁਰ ਦੀਆਂ ਸੇਜਾਂ ਤੇ ਕਿੱਥੇ ਮਾਛੀਵਾੜੇ ਦਾ ਜੰਗਲ। ਰਾਹ ਸੱਚ ਦਾ ਫੜਿਆ ਸੀ, ਰਾਹ ਸੱਚ ਦਾ ਫੜਿਆ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ। ਆਹ ਤੱਤੀ ਤਵੀ ਲਾਹੌਰ ਦੀ ਧਰਤੀ, ਉਬਲਦੀ ਦੇਗ ਤੇ ਗਰਮ ਰੇਤਾ ਸੀਸ ਅੰਦਰ ਪੈਂਦੀ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਦੇ। ਆਹ ਅੱਜ ਕੱਲ੍ਹ ਦੀਆਂ ਗੱਲਾਂ ਨੇ। ਤੁਸੀਂ ਅੱਜ ਸੱਚ ਦੇ ਰਾਹ ਤੇ ਪੈ ਕੇ ਵੇਖੋ, ਤੁਸੀਂ ਅੱਜ ਹੀ ਅੱਤਵਾਦੀ ਜੇ, ਅੱਜ ਹੀ ਵੱਖਵਾਦੀ ਜੇ, ਅੱਜ ਹੀ ਤੁਸੀਂ ਖਾੜਕੂ ਜੇ, ਅੱਜ ਹੀ ਤੁਸੀਂ ਫਲਾਣੇ ਜੇ, ਅੱਜ ਹੀ ਤੁਸੀਂ ਢਮਕਾਣੇ ਜੇ। ਲੀਡਰਾਂ ਦੀਆਂ ਬੁੱਤੀਆਂ ਕਰੀ ਜਾਓ, ਚਿੱਟਾ ਵੇਚੀ ਜਾਓ, ਲੋਕਾਂ ਦੇ ਹੱਕ ਦੱਬੀ ਜਾਓ ਤੇ ਉਹਨਾਂ ਨੂੰ ਭੱਥਾ ਪਚਾਈ ਜਾਓ ਮਹੀਨੇ ਬਾਅਦ ਸਰਕਾਰੇ ਦਰਬਾਰੇ ਤੇ ਤੁਹਾਡੀ ਬੱਲੇ ਬੱਲੇ ਆ, ਤੁਹਾਡੀ ਬਹਿ ਜਾ ਬਹਿ ਜਾ, ਕੋਈ ਤੁਹਾਡਾ ਬੂਹਾ ਨਹੀਂ ਟੱਪ ਕੇ ਰਾਜੀ। ਤੁਸੀਂ ਅੱਜ ਪਿੰਡ ਚੋਂ ਨਸ਼ਾ ਬੰਦ ਕਰਾਉਣ ਵਾਸਤੇ ਤੁਰ ਪਓ, ਅੱਜ ਹੀ ਤੁਹਾਨੂੰ ਡਰ ਆ ਵੀ ਪਤਾ ਨਹੀਂ ਕਿੰਨੇ ਗੋਲੀ ਮਾਰ ਕੇ ਮਾਰ ਦੇਣਾ। ਸੱਚ ਦਾ ਰਾਹ ਤੇ ਹੈਗਾ ਐਦਾਂ ਦਾ। ਬਾਪੂ ਨੇ ਆਵਾਜ਼ ਮਾਰ ਕੇ ਆਖਿਆ, ਪੁੱਤ, ਮੈਨੂੰ ਪਤਾ ਜਿਸ ਰਾਹ ਤੇ ਤੂੰ ਪਿਆ, ਇਹ ਰਾਹ ਮੌਤ ਨੂੰ ਸੱਦਾ ਦਊਗਾ। ਤੇ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਆਖਿਆ, ਬਾਪੂ, ਮੌਤ ਦਾ ਰਾਹ ਕੋਈ ਕਿਹੜਾ ਹਰ ਇੱਕ ਬੰਦੇ ਨੂੰ ਛੇਤੀ ਮਿਲ ਜਾਂਦਾ, ਮੈਂ ਸ਼ਹੀਦ ਹੋਣਾ ਇੱਕ ਦਿਨ। ਤੇ ਬਾਪੂ ਨੇ ਅਗਲੀ ਗੱਲ ਬੜੀ ਧੀਰਜ ਵਾਲੀ ਆਖੀ, ਕਹਿੰਦਾ, ਪੁੱਤ, ਫਿਰ ਚਲੇ ਹੀ ਜਾਣਾ ਦੁਨੀਆ ਤੋਂ, ਪਰ ਜਾਣ ਤੋਂ ਪਹਿਲਾਂ ਕੁਝ ਇਹੋ ਜਿਹਾ ਕਰਕੇ ਜਾਵੀਂ, ਲੋਕੀ ਬਲਵਿੰਦਰ ਸਿੰਘ ਜਟਾਣਾ, ਬਲਵਿੰਦਰ ਸਿੰਘ ਜਟਾਣਾ ਸਦੀਆਂ ਤੱਕ ਤੈਨੂੰ ਚੇਤੇ ਕਰਨ। ਕੋਈ ਇਹੋ ਜਿਹਾ ਕੰਮ ਕਰਕੇ ਜਾਵੀਂ ਜਿਹੜਾ ਲੋਕਾਂ ਦੇ ਦਿਲਾਂ 'ਚ ਸਦਾ ਵਾਸਤੇ ਤੂੰ ਵਸ ਜਾਵੇਂ। ਉਹਨੇ ਆਖਿਆ, ਬਾਪੂ, ਵਾਅਦਾ ਰਿਹਾ, ਜਿੱਦਣ ਬਲਵਿੰਦਰ ਸਿੰਘ ਦੁਨੀਆ ਤੋਂ ਜਾਊਗਾ, ਕੁਝ ਇਹੋ ਜਿਹਾ ਕੰਮ ਕੀਤਾ ਹੋਊਗਾ, ਲੋਕੀ ਮਾਣ ਕਰਿਆ ਕਰਨਗੇ ਮੇਰੇ ਉੱਤੇ ਤੇ ਤੇਰੇ ਉੱਤੇ। ਹੁਣ ਭਾਈ ਬਲਵਿੰਦਰ ਸਿੰਘ ਜਟਾਣਾ ਬੱਬਰ ਖਾਲਸਾ 'ਚ ਰਲ ਗਿਆ। ਉਹਨੇ ਆਪਣੇ ਖਾੜਕੂਆਂ ਵਾਸਤੇ ਕੁਝ ਨਿਯਮ ਸੈੱਟ ਕੀਤੇ ਜਦੋਂ ਜਥੇਦਾਰ ਬਣਿਆ। ਉਹ ਕਹਿੰਦਾ, ਕਿਸੇ ਦਾ ਵਹੀਕਲ ਨਹੀਂ ਖੋਹਿਆ ਜਾਵੇਗਾ, ਨਾ ਸਕੂਟਰ ਨਾ ਮੋਟਰਸਾਈਕਲ। ਜਿਹੜੀ ਠਾਹਰ ਉੱਤੇ ਪ੍ਰਸ਼ਾਦਾ ਪਾਣੀ ਛਕਣ ਜਾਣਾ ਹੈ, ਸਪੈਸ਼ਲ ਤੌਰ ਤੇ ਕਿਸੇ ਕੋਲੋਂ ਕੋਈ ਮੰਗ ਨਹੀਂ ਕੀਤੀ ਜਾਵੇਗੀ, ਸਾਨੂੰ ਆਹ ਖਵਾ ਦਿਓ, ਸਾਨੂੰ ਆਹ ਖਵਾ ਦਿਓ। ਘਰ ਵਾਲੇ ਜੋ ਬਣਾ ਕੇ ਛਕਾ ਦੇਣ, ਛਕ ਕੇ ਤੁਰ ਜਾਣਾ ਹੈ। ਤੀਜੀ ਗੱਲ, ਜਿਹੜੇ ਘਰ ਜਾਓ, ਸਰਸਰੀ ਨਿਗਾਹ ਪੈ ਜਾਵੇ ਤੇ ਦੋ ਵਾਰੀ ਪੈ ਜਾਵੇ, ਚਾਰ ਵਾਰੀ ਪੈ ਜਾਵੇ, ਪਰ ਖਾੜਕੂਆਂ ਚੋਂ ਕੋਈ ਬੰਦਾ ਨਿਗਾਹ ਚੁੱਕ ਕੇ ਕਿਸੇ ਦੀ ਧੀ ਭੈਣ ਵੱਲ ਨਹੀਂ ਵੇਖੇਗਾ। ਜਦੋਂ ਆਹ ਤਿੰਨ ਨਿਯਮ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਸੈੱਟ ਕੀਤੇ, ਮਾਲਵੇ ਦੇ ਇਲਾਕੇ 'ਚ ਬਲਵਿੰਦਰ ਸਿੰਘ ਜਟਾਣਾ ਲੋਕਾਂ ਦੇ ਦਿਲਾਂ ਉੱਤੇ ਰਾਜ ਕਰਨ ਲੱਗ ਪਿਆ, ਰਾਜ ਕਰਨ ਲੱਗ ਪਿਆ। ਉਹਨਾਂ ਦਿਨਾਂ 'ਚ ਇੱਕ ਘਟਨਾ ਵਾਪਰਦੀ ਆ ਪਿੰਡ ਮਾਰਬੇ। ਇੱਕ ਟਾਊਟ ਬੰਦਾ ਵਾ ਜਸਪਾਲ ਸਿੰਘ ਕਾਕਾ, ਸਰਕਾਰੀ ਟਾਊਟ ਸੀ। ਉਹਨੇ ਬਾਣੀਆਂ ਦੀ 12 ਸਾਲਾਂ ਦੀ ਧੀ ਘਰੋਂ ਚੁੱਕੀ, ਉਹਦੇ ਨਾਲ ਦੁਸ਼ਕਰਮ ਕੀਤਾ ਤੇ ਨਾਂ ਲਾ ਦਿੱਤਾ ਬੱਬਰ ਖਾੜਕੂਆਂ ਦਾ। ਖਬਰ ਪਹੁੰਚੀ ਭਾਈ ਬਲਵਿੰਦਰ ਸਿੰਘ ਜਟਾਣੇ ਤੱਕ, ਭਾਈ ਜਟਾਣਿਆ, ਪਿੰਡ ਮਾਰਬੇ 'ਚ ਆਹ ਮਾੜਾ ਕੰਮ ਹੋਇਆ ਈ ਤੇ ਨਾਂ ਲੱਗਦਾ ਬੱਬਰਾਂ ਦਾ। ਭਾਈ ਜਟਾਣੇ ਨੇ ਆਖਿਆ, ਬੰਦਾ ਲੱਭੋ ਕਿਹੜਾ? ਉਹ ਕਹਿੰਦੇ, ਜਸਪਾਲ ਕਾਕਾ। ਜਸਪਾਲ ਕਾਕੇ ਨੂੰ ਘਰੋਂ ਚੁੱਕ ਕੇ ਪਿੰਡ ਦੀ ਸੱਥ ਵਿੱਚ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਲਿਆਂਦਾ ਤੇ ਪਿੰਡ ਮਾਰਬੇ ਦੇ ਗੁਰਦੁਆਰੇ ਦੇ ਸਪੀਕਰ ਤੋਂ ਅਨਾਉਂਸਮੈਂਟ ਕਰਕੇ ਭਾਈ ਬਲਵਿੰਦਰ ਸਿੰਘ ਨੇ ਆਖਿਆ, ਪਿੰਡ ਵਾਲਿਓ, ਘਰੋਂ ਬਾਹਰ ਨਿਕਲੋ, ਤੁਹਾਨੂੰ ਕੁਝ ਵਿਖਾਉਣ ਲੱਗੇ ਅੱਜ। ਸਾਰਾ ਪਿੰਡ ਘਰੋਂ ਬਾਹਰ ਨਿਕਲਿਆ। ਸਾਰੇ ਪਿੰਡ ਦੇ ਸਾਹਮਣੇ ਜਸਪਾਲ ਕਾਕਾ ਮੰਨਿਆ, ਉਸ ਬੱਚੀ ਦੇ ਨਾਲ ਦੁਸ਼ਕਰਮ ਮੈਂ ਕੀਤਾ ਏ, ਬੱਬਰਾਂ ਦਾ ਨਾਂ ਜਾਣ ਬੁੱਝ ਕੇ ਲਾਇਆ ਏ। ਉਥੋਂ ਜਸਪਾਲ ਕਾਕਾ ਚੁੱਕਿਆ, ਮੋਰਿੰਡਾ ਚੂਨੀ ਰੋਡ ਤੇ ਖੜ ਕੇ ਉਹਦੇ ਮੱਥੇ 'ਚ ਗੋਲੀ ਮਾਰ ਕੇ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਉਹ ਬੰਦਾ ਸਦਾ ਵਾਸਤੇ ਖਤਮ ਕਰ ਦਿੱਤਾ। ਹੁਣ ਉਸ ਇਲਾਕੇ 'ਚ ਜਟਾਣਾ ਜਟਾਣਾ ਹੋਣ ਲੱਗੀ। ਇਹ ਤੇ ਸੀ ਭਾਈ ਬਲਵਿੰਦਰ ਸਿੰਘ ਜਟਾਣਾ ਖਾੜਕੂ ਕਿੱਦਾਂ ਬਣਿਆ, ਜੁਝਾਰੂ ਕਿੱਦਾਂ ਬਣਿਆ। ਭਾਈ ਬਲਵਿੰਦਰ ਸਿੰਘ ਜਟਾਣੇ ਦਾ SYL ਨਾਲ ਕੀ ਸਬੰਧ ਆ? ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਵੀ SYL ਦਾ ਮਤਲਬ ਕੀ ਆ, ਉਸ ਗਾਉਣ ਵਾਲੇ ਨੇ SYL ਕਿਹਾ ਕਿਉਂ ਆ?
ਐਸ ਦਾ ਮਤਲਬ ਆ ਸਤਲੁਜ, ਵਾਈ ਦਾ ਮਤਲਬ ਆ ਯਮਨਾ, ਐਲ ਦਾ ਮਤਲਬ ਆ ਲਿੰਕ। ਇੰਦਰਾ ਗਾਂਧੀ ਨੇ ਪੰਜਾਬ ਨੂੰ ਸਦਾ ਵਾਸਤੇ ਬਰਬਾਦੀ ਦੇ ਕੰਢੇ ਤੇ ਖੜਨ ਵਾਸਤੇ ਦਰਿਆ ਸਤਲੁਜ ਦਾ ਪਾਣੀ ਚੁੱਕ ਕੇ ਦਰਿਆ ਜਮਨਾ ਦੇ ਵਿੱਚ ਪਾ ਕੇ ਇੱਕ ਨਹਿਰ ਬਣਾਉਣੀ ਸੀ, ਜਿਹਦਾ ਨਾਂ ਰੱਖਣਾ ਸੀ SYL ਨਹਿਰ। ਇਹ ਪੰਜਾਬ ਦੇ ਹੱਕਾਂ ਉੱਤੇ ਸਿੱਧਾ ਸਿੱਧਾ ਡਾਕਾ ਸੀ। ਇੰਦਰਾ ਗਾਂਧੀ ਨੇ 1982 ਵਿੱਚ SYL ਦਾ ਜਿਹੜਾ ਟੱਪ ਸੀ, ਉਹ ਕਹੀ ਦੇ ਨਾਲ ਉਹ ਪਿੰਡ ਕਪੂਰੀ ਦੇ ਵਿੱਚ ਲਾਉਣਾ ਸੀ। ਪਿੰਡ ਕਪੂਰੀ, ਇੱਧਰ ਹਰਿਆਣਾ ਸੀ, ਇੱਧਰ ਪੰਜਾਬ ਸੀ। ਉਹਨੇ ਆਖਿਆ, ਹਰਿਆਣੇ ਵਾਲੇ ਆਪਣੀ ਨਹਿਰ ਬਣਾ ਲਓ, ਪੰਜਾਬ ਵਾਲੇ ਆਪਣੀ ਬਣਾ ਲਓ, ਜਦੋਂ ਨਹਿਰ ਬਣ ਗਈ ਤੇ ਪਾਣੀ ਚੁੱਕ ਕੇ ਵਿੱਚ ਪਾ ਦਿਆਂਗੇ। ਜਦੋਂ ਇੰਦਰਾ ਗਾਂਧੀ ਨਹਿਰ ਦਾ ਟੱਪ ਲਾਉਣ ਵਾਸਤੇ ਪਹੁੰਚੀ, ਉੱਥੇ ਪ੍ਰਕਾਸ਼ ਸਿੰਘ ਬਾਦਲ ਹੋਣੀਂ ਜਾ ਕੇ ਪਹਿਲਾਂ ਖਲੋਤੇ ਸੀ। ਉਹਨਾਂ ਆਖਿਆ, ਅਸੀਂ ਟੱਕ ਲੱਗਣ ਨਹੀਂ ਦੇਣਾ। ਇੰਦਰਾ ਗਾਂਧੀ ਟੱਕ ਲਾ ਕੇ ਚਲੀ ਗਈ। ਅਕਾਲੀਆਂ ਨੇ ਮੋਰਚਾ ਸ਼ੁਰੂ ਕਰ ਦਿੱਤਾ। ਪਰ 1978 ਚ ਅਕਾਲੀਆਂ ਦਾ ਵਕਾਰ ਇੰਨਾ ਡਿੱਗ ਗਿਆ ਸੀ ਕਿ ਬੰਦੇ ਮੋਰਚੇ 'ਚ ਆਉਣ ਹੀ ਨਾ। ਮੋਰਚਾ ਵੀ ਤਦ ਸਫਲ ਹੁੰਦਾ ਜੇ ਦਰੀਆਂ ਭਾਰੀਆਂ ਹੋਣ ਮਗਰ। ਅਕਾਲੀਆਂ ਦੇ ਮੋਰਚੇ 'ਚ ਬੰਦੇ ਓਨੇ ਕੁ ਆਉਣ ਜਿੰਨੇ ਕੁ ਤੁਹਾਡੇ ਦੀਵਾਨ ਹਾਲ 'ਚ ਪੱਖੇ ਲੱਗੇ ਆ। ਹੁਣ ਇੰਨੇ ਕੁ ਬੰਦਿਆਂ ਨਾਲ ਮੋਰਚੇ ਥੋੜ੍ਹਾ ਜਿੱਤੇ ਜਾਂਦੇ ਕਿਤੇ। ਹੁਣ ਜਦੋਂ ਬੰਦਿਆਂ ਦੀ ਗਿਣਤੀ ਘਟ ਗਈ, ਅਕਾਲੀਆਂ ਨੇ ਸੋਚਿਆ ਵੀ ਇਹ ਮੋਰਚਾ ਸਾਡੇ ਗਲੇ ਦੀ ਹੱਡੀ ਬਣ ਚੱਲਿਆ, ਨਾ ਛੱਡਣ ਜੋਗੇ ਆ, ਨਾ ਭੱਜਣ ਜੋਗੇ ਆ। ਉਹ ਸੋਚਣ ਲੱਗੇ, ਰੱਬਾ ਕੋਈ ਬਿੱਧ ਬਣਾ, ਇਹ ਮੋਰਚੇ ਤੋਂ ਸਾਡਾ ਖਹਿੜਾ ਛਡਾ। ਉਹਨਾਂ ਦੀ ਕਿਸਮਤ ਚੰਗੀ, 1982 ਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਅੰਮ੍ਰਿਤਸਰ ਧਰਮ ਯੁੱਧ ਮੋਰਚਾ ਸ਼ੁਰੂ ਕੀਤਾ। ਅਕਾਲੀਆਂ ਨੇ ਕਪੂਰੀ ਪਿੰਡ ਵਾਲਾ ਮੋਰਚਾ ਚੁੱਕ ਕੇ ਤੇ ਅੰਮ੍ਰਿਤਸਰ ਸੰਤਾਂ ਦੇ ਨਾਲ ਮਿਲਾ ਲਿਆ। ਅਸੀਂ ਵੀ ਇੱਥੇ ਲਾਉਣਾ, ਉਹਨਾਂ ਨੂੰ ਪਤਾ ਇੱਥੇ ਬੰਦੇ ਜ਼ਿਆਦੇ ਆਉਣੇ ਆ। ਲੀਡਰ ਬੰਦੇ ਨੂੰ ਬੰਦਿਆਂ ਨਾਲ ਹੁੰਦਾ। ਉਹਨੂੰ ਭਾਵੇਂ ਸ਼ਰਾਬੀ ਕਬਾਬੀ ਲਿਆ ਕੇ ਬਿਠਾ ਦਿਓ ਤੇ ਭਾਵੇਂ ਪਾਗਲਖਾਨੇ ਚੋਂ ਲਿਆ ਕੇ ਬਿਠਾ ਦਿਓ, ਲੀਡਰ ਨੂੰ ਕੁਰਸੀਆਂ ਭਰੀਆਂ ਚਾਹੀਦੀਆਂ। ਉਹਨੂੰ ਪਤਾ ਵੀ ਮੈਂ ਝੂਠ ਸੱਚ ਗੰਢਣਾ, ਇਹਨਾਂ ਨੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇ ਕਰੀ ਜਾਣਾ। ਆ ਵੋਟਾਂ ਆ ਚੱਲੀਆਂ, ਵੇਖਿਓ ਬਣਦਾ ਕੀ ਸਾਡਾ। ਕਹਿੰਦੇ ਨੇ ਜਦੋਂ ਮੋਰਚਾ ਲੱਗ ਗਿਆ, ਮੋਰਚੇ ਦੀ ਪਹਿਲੀ ਸ਼ਰਤ ਲਿਖੀ ਗਈ ਵੀ SYL ਨਹਿਰ ਨਹੀਂ ਬਣਨੀ ਚਾਹੀਦੀ। 84 ਹੋ ਗਈ, ਅਟੈਕ ਹੋ ਗਿਆ, ਇੰਦਰਾ ਗਾਂਧੀ ਮਰ ਗਈ, ਨਹਿਰ ਅਜੇ ਨਹੀਂ ਸੀ ਬਣੀ। ਉਸ ਤੋਂ ਬਾਅਦ ਆ ਰਾਜੀਵ ਗਾਂਧੀ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਵਿੱਚ ਇੱਕ ਐਗਰੀਮੈਂਟ ਹੁੰਦਾ, ਜਿਹਨੂੰ ਰਾਜੀਵ ਲੌਂਗੋਵਾਲ ਐਗਰੀਮੈਂਟ ਕਹਿੰਦੇ ਆ। ਰਾਜੀਵ ਗਾਂਧੀ ਕਹਿੰਦਾ, ਦੱਸੋ ਚਾਹੀਦਾ ਕੀ ਆ? ਤੇ ਲੌਂਗੋਵਾਲ ਕਹਿੰਦਾ, ਸਾਡੀ ਸਰਕਾਰ ਬਣਾ ਦਿਓ। ਸਰਕਾਰ ਬਣਾਉਣੀ ਆ ਬਰਨਾਲੇ ਹੋਣਾਂ ਦੀ। ਰਾਜੀਵ ਗਾਂਧੀ ਕਹਿੰਦਾ, ਸਰਕਾਰ ਮੈਂ ਬਣਾ ਦੂੰ, ਬਰਨਾਲੇ ਦੀ ਬਣਾ ਦਿਆਂਗੇ, ਪਰ ਸਾਡੇ ਵਾਸਤੇ ਕੀ ਕਰੋਗੇ? ਉਹਨਾਂ ਆਖਿਆ, ਤੁਹਾਡੇ ਵਾਸਤੇ ਕੀ ਕਰਨਾ, ਤੁਹਾਨੂੰ SYL ਨਹਿਰ ਬਣਾ ਕੇ ਦਿਆਂਗੇ। ਜਿਹੜੇ ਬੰਦਿਆਂ ਨੇ 1982 ਚ SYL ਨਹਿਰ ਰੋਕਣ ਲਈ ਧਰਨਾ ਲਾਇਆ, ਉਹਨਾਂ ਬੰਦਿਆਂ ਨੇ ਮੁੜ ਕੇ ਕੁਰਸੀ ਲੈਣ ਵਾਸਤੇ SYL ਨਹਿਰ ਬਣਾ ਕੇ ਦਿੱਤੀ ਆ। ਧੋਖਾ ਸੀ ਪੰਜਾਬ ਨਾਲ, ਜਿਨ੍ਹਾਂ ਨੂੰ ਅਸੀਂ ਸਾਰੀ ਉਮਰ ਪੰਥਕ, ਪੰਥਕ, ਪੰਥਕ ਕਹਿ ਛੱਡਿਆ।
ਬੇਈਮਾਨੀ ਸੀ। ਲੀਡਰ ਬੰਦੇ ਦੀ ਕੀ ਜ਼ਮੀਰ ਆ? ਲੀਡਰ ਬੰਦੇ ਦਾ ਕੀ ਵਕਾਰ ਆ? ਮਾਫ ਕਰਿਓ, ਗੱਲਾਂ ਕੁਝ ਕੌੜੀਆਂ ਨੇ, ਸਰਪੰਚੀ ਦੀਆਂ ਵੋਟਾਂ ਆਉਣੀਆਂ ਨੇ। ਮੈਨੂੰ ਪਤਾ ਹੁਣ ਦਸੰਬਰ ਤੱਕ ਸਕੇ ਭਰਾਵਾਂ ਵੀ ਇੱਕ ਦੂਜੇ ਨਾਲ ਨਹੀਂ ਬੋਲਣਾ। ਜੇ ਚਾਰ ਭਰਾ ਵਾ ਨਾ, ਉਹਨਾਂ ਚੌਵਾਂ ਨੇ ਨਹੀਂ ਇੱਕ ਦੂਜੇ ਨੂੰ ਕਵਾਉਣਾ, ਨਾ ਨਾ ਮੈਂ ਤੇ ਇੱਧਰ ਪਾਉਣੀ ਵੋਟ, ਮੈਂ ਤੇ ਇੱਧਰ ਪਾਉਣੀ ਆ। ਤੇ ਜਿੰਨਾ ਪਿੱਛੇ ਤੁਸੀਂ ਪਿੰਡਾਂ 'ਚ ਜੁੱਤੀਓ ਜੁੱਤੀ ਹੋਣਾ ਨਾ, ਉਹਨਾਂ ਦੀ ਸ਼ਾਮਾਂ ਨੂੰ ਗਲਾਸੀ ਵੀ ਇਕੱਠੀ ਖੜਕਦੀ ਆ, ਰੋਟੀ ਵੀ ਇਕੱਠੀ ਆ, ਬੋਟੀ ਵੀ ਇਕੱਠੀ ਆ, ਉਹਦੇ ਨਜ਼ਾਰੇ ਲੈਂਦੇ ਆ। ਅਸੀਂ ਪਿੰਡ 'ਚ ਜੂਤ ਪਤੰਗ ਕਰਨੋਂ ਨਹੀਂ ਹਟਣਾ ਹੁਣ ਦਸੰਬਰ ਤੱਕ। ਵੇਖੋ ਸਾਡਾ ਜਲੂਸ ਕਿੱਦਾਂ ਨਿਕਲਦਾ। ਉਹਨਾਂ ਨੂੰ ਪਤਾ ਇਹਨਾਂ ਨੂੰ ਕੀ ਚਾਹੀਦਾ ਵਾ। ਇਹਨਾਂ ਨੂੰ ਬੱਤੀ ਦੇ ਕੇ ਖਰੀਦ ਲਾਂਗੇ, ਇਹਨਾਂ ਨੂੰ ਆਟਾ ਦਾਲ ਦੇ ਕੇ ਖਰੀਦ ਲਾਂਗੇ, ਇਹਨਾਂ ਦੀਆਂ ਬੀਬੀਆਂ ਜਿਹੜੀਆਂ ਜਾਂਦੀਆਂ ਬੱਸਾਂ ਤੇ ਬਹਿ ਕੇ ਬੱਸਾਂ ਦਾ ਕਿਰਾਇਆ ਮਾਫ ਕਰ ਦਾਂਗੇ। ਉਹ ਇਹ ਤੇ ਇੰਨੇ 'ਚ ਹੀ ਖੁਸ਼ ਆ। ਜਵਾਨੀ ਭਾਵੇਂ ਇਹਨਾਂ ਦੀ ਚਿੱਟਾ ਪੀ ਪੀ ਕੇ ਰੂੜੀਆਂ ਦੇ ਉੱਤੇ ਮਰਦੀ ਫਿਰੇ, ਇਹਦੇ ਆਟੇ ਦਾਲ ਦੇ ਵਣਜਾਰੇ ਆ। ਸਾਡੇ ਆਟੇ ਦਾਲ ਨੇ ਸਾਡਾ ਬੇੜਾ ਗਰਕ ਕਰ ਦਿੱਤਾ। ਅਸੀਂ ਪੰਜਾਬ ਦੀ ਜਵਾਨੀ ਭੰਗ ਦੇ ਭਾੜੇ ਮਰਵਾ ਲਈ ਆਪਣੀ।
ਭਲੇ ਪੁਰਸ਼ਾਂ ਨੂੰ ਲੋਕ ਨੇ ਯਾਦ ਕਰਦੇ, ਜਣੇ ਖਣੇ ਦਾ ਰਹਿੰਦਾ ਨਾ ਨਾਮ ਜੱਗ ਤੇ।
ਵਾਹ ਵਾਹ।
ਕਈ ਨੇਕੀਆਂ ਖੱਟ ਤੇ ਲੱਦ ਜਾਂਦੇ, ਕਈ ਰਹਿਣ ਹਮੇਸ਼ਾ ਗੁਲਾਮ ਜੱਗ ਤੇ। ਹੱਥੀਂ ਥੋਰ ਦਾ ਬੀਜ ਦੇ ਬੀਜ ਇੱਥੇ, ਐ ਪਰ ਭਾਲਦੇ ਗਰੀਬ ਬਦਾਮ ਜੱਗ ਤੇ। ਕੀ ਉਸ ਦਾ ਜਿਉਣਾ ਤੂਫਾਨ ਪੀਲੇ, ਅਣਖ ਹੋ ਜਾਏ ਜਿਹਦੀ ਨਿਲਾਮ ਜੱਗ ਤੇ, ਇੱਜ਼ਤ ਹੋ ਜਾਏ ਜਿਹਦੀ ਨਿਲਾਮ ਜੱਗ ਤੇ।
ਮੈਂ ਢਾਡੀ ਸਿੰਘਾਂ ਦੇ ਕੋਲੋਂ ਸੇਵਾ ਲੈਣ ਲੱਗਾ ਹਾਂ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਜ਼ਰੂਰ ਕਰ ਦਿਆਂ, ਆਪਣਾ ਭਾਈਚਾਰਾ ਨਾ ਪਿੰਡਾਂ ਚੋਂ ਖਤਮ ਕਰ ਲਿਓ। ਭਾਈਚਾਰਾ ਪਿੰਡਾਂ 'ਚ ਖਤਮ ਹੋਇਆ, ਸਾਡੇ ਮੇਲਿਆਂ 'ਚੋਂ ਰੌਣਕਾਂ ਖਤਮ ਹੋ ਗਈਆਂ। ਚਾਰ ਚਾਰ ਗੁਰਦੁਆਰੇ ਉਹ ਕਹਿੰਦੇ ਉਹਨਾਂ ਦੇ ਮਹੱਲੇ ਮੇਲਾ, ਅਸੀਂ ਕੀ ਲੈਣ ਜਾਣਾ। ਇਦਾਂ ਹੀ ਆ ਨਾ ਵੀ ਉਹਨਾਂ ਦੇ ਮਹੱਲੇ ਮੇਲਾ, ਉਹ ਉਗਰਾਹੀ ਉੱਥੇ ਕਰਨ, ਇੱਧਰ ਕੀ ਲੈਣ ਆਏ, ਅਸੀਂ ਤੇ ਨਹੀਂ ਜਾਂਦੇ। ਜਦੋਂ ਸਾਡੇ ਮਹੱਲੇ 'ਚ ਮੇਲਾ ਹੋਊ ਫਿਰ ਸਾਡੇ ਵਾਲੇ ਚਲੇ ਜਾਵਾਂਗੇ। ਸਾਡੀਆਂ ਆਹ ਚੀਜ਼ਾਂ ਨੇ ਸਾਡਾ ਬੇੜਾ ਗਰਕ ਕਰ ਦਿੱਤਾ। ਜੋ ਮਰਜ਼ੀ ਹੋ ਜੇ, ਪਿੰਡਾਂ ਦਾ ਭਾਈਚਾਰਾ ਨਾ ਕਿਤੇ ਗਵਾ ਲਿਓ। ਗਲੀ ਦੇ ਕੱਖਾਂ ਦੀ ਵੀ ਲੋੜ ਪੈ ਜਾਂਦੀ ਆ, ਆਪਣੇ ਭਰਾਵਾਂ ਨਾਲ, ਆਪਣੇ ਗਲੀ ਮਹੱਲੇ ਵਾਲਿਆਂ ਨਾਲ, ਇਹਨਾਂ ਲੀਡਰਾਂ ਦੇ ਮਗਰ ਲੱਗ ਕੇ ਵੋਟਾਂ 'ਚ ਨਾ ਵਿਗਾੜਿਓ। ਓਏ ਮੇਰੇ ਵਰਗਾ ਨਵਾਂ ਨਵਾਂ ਲੀਡਰ ਬਣ ਗਿਆ ਨਾ, ਪਿੰਡ ਵਾਲਿਆਂ ਨੇ ਥਾਪੜੀ ਦੇ ਦਿੱਤੀ, ਮੁੰਡਿਆਂ ਨੇ ਸ਼ੈਤਾਨੀ ਨਾਲ ਵੀ ਹੋ ਭਾਈਆ ਅੱਗੇ, ਤੇਰੇ ਨਾਲ ਆ। ਵੇਖੋ ਇਦਾਂ ਬੜਿਆਂ ਦਾ ਕੁੰਡਾ ਹੋਣਾ ਪਿੰਡਾਂ 'ਚ ਹੁਣ ਦਸੰਬਰ ਤੱਕ। ਹੱਲਾਸ਼ੇਰੀ ਨੇ ਮਰਵਾਉਣੇ ਕਈ, ਕਈਆਂ ਨੇ ਲੱਖਾਂ ਰੁਪਏ ਜਿਹੜੇ ਜੋੜੇ 5 ਸਾਲਾਂ 'ਚ, ਉਹ ਐ ਭੰਗ ਦੇ ਪਹਾੜੇ ਲਾਉਣੇ ਤੇ ਡੱਬੇ 'ਚੋਂ ਵੋਟਾਂ ਮੁੜ ਕੇ ਆਪਣੇ ਟੱਬਰ ਦੀਆਂ ਵੀ ਨਹੀਂ ਨਿਕਲਦੀਆਂ ਉਹਨਾਂ ਦੀਆਂ।
ਉਹ ਮੇਰੇ ਵਰਗਾ ਨਵਾਂ ਨਵਾਂ ਕੋਈ ਲੀਡਰ ਬਣ ਗਿਆ। ਉਹਨੂੰ ਪਿੰਡ ਵਾਲੇ ਆਂਹਦੇ ਵੀ ਆਹ ਪਿੰਡ ਦੇ ਬਾਹਰ-ਬਾਹਰ ਨਾ ਘੁਮਿਆਰਾਂ ਦਾ ਮਹੱਲਾ ਵਾ, ਕਿਤੇ ਉਹ ਬੰਦੇ ਨਾਲ ਗੰਢ ਲਾ, ਵੋਟਾਂ ਸਾਰੀਆਂ ਤੇਰੀਆਂ, ਤੂੰ ਜਿੱਤਿਆ ਜਿੱਤਿਆ। ਉਹ ਮੇਰੇ ਵਰਗਾ ਲੀਡਰ ਨਵਾਂ ਪਾ ਕੇ ਕੁੜਤਾ ਪਜਾਮਾ ਚਿੱਟੇ ਰੰਗ ਦਾ, ਉਹ ਰਾਤ ਘੁਮਿਆਰਾਂ ਦੇ ਘਰ ਚਲਾ ਗਿਆ ਤੇ ਬਾਪੂ ਦੀ ਪੈਨ ਤੇ ਜਾ ਕੇ ਬਹਿ ਗਿਆ। ਕਹਿੰਦਾ, ਬਾਪੂ, ਵੋਟਾਂ ਪਾ ਦੇ ਸਾਨੂੰ, ਸਾਰੀਆਂ ਪਵਾ ਦੇ ਟੱਬਰ ਦੀਆਂ। ਉਹਨੇ ਆਖਿਆ, ਦਏਂਗਾ ਕੀ? ਬੰਦਾ ਅੱਗੋਂ ਕਹਿੰਦਾ, ਦਏਂਗਾ ਕੀ? ਉਹਨੇ ਜੀ ਪ੍ਰਤੀ 500 ਤੋਂ ਸ਼ੁਰੂ ਕੀਤਾ। ਕਹਿੰਦਾ, 500 ਰੁਪਈਏ ਦੇ ਹਿਸਾਬ ਨਾਲ। ਉਹਨੇ ਆਖਿਆ, ਨਹੀਂ, 1000, 1200, 1500 ਤੱਕ ਗੱਲ ਚਲੀ ਗਈ। ਮੁੰਡਾ ਕਹਿੰਦਾ, ਗੱਲ ਮੁੱਕਣੀ ਕਿੱਥੇ ਆ? ਬਾਪੂ ਕਹਿੰਦਾ, ਨਾ 500 ਚਾਹੀਦਾ, ਨਾ 1000 ਚਾਹੀਦਾ, ਨਾ 1200, ਨਾ 1500। ਮਿੱਟੀ ਢੋਣ ਦਾ ਕੰਮ ਕਰਦੇ ਕਾ ਖੋਤਾ ਲੱਭ ਕੇ ਲਿਆ ਦੇ ਸਾਨੂੰ। ਲੀਡਰ ਨੇ ਆਖਿਆ, ਕੰਮ ਸੌਖਾ ਹੀ ਆ। ਉਹ ਮੰਡੀ 'ਚ ਖੋਤਾ ਲੈਣ ਚਲਾ ਗਿਆ ਅਗਲੇ ਦਿਨ। ਹੁਣ ਜਿਹੜੇ ਖੋਤੇ ਨੂੰ ਹੱਥ ਪਾਵੇ, ਖੋਤਾ ਤੇ 11,000 ਤੋਂ ਸ਼ੁਰੂ ਹੋਵੇ, 11,000, 12,000, 15,000 ਤੱਕ ਚਲਾ ਗਿਆ। ਮੁੰਡਾ ਕਲਪ ਕੇ ਬਾਪੂ ਕੋਲ ਆ ਗਿਆ, ਕਹਿੰਦਾ, ਲੈ ਬਾਪੂ, ਜਿਹੜਾ ਖੋਤਾ ਤੂੰ ਲੈਣਾ ਚਾਹੁੰਨਾ, ਉਹ ਖੋਤਾ ਤੇ 15-15 ਹਜ਼ਾਰ ਤੱਕ ਜਾਂਦਾ। ਬਾਪੂ ਕਹਿੰਦਾ, ਅਸੀਂ ਖੋਤਿਆਂ ਤੋਂ ਵੀ ਗਏ ਗੁਜ਼ਰੇ ਓਏ, ਖੋਤਾ 15,000 ਦਾ, ਤੂੰ ਸਾਡਾ ਮੁੱਲ 1000 ਰੁਪਈਆ ਪਾਵੇਂ। ਪਸ਼ੂਆਂ ਨਾਲੋਂ ਮੁੱਲ ਥੋੜ੍ਹਾ ਵਧਾ ਕੇ ਹੀ ਰੱਖਣਾ ਆਪਾਂ ਐਤਕੀਂ, ਤੇ ਇਹ ਨਾ ਹੋਵੇ ਵੀ ਉਹ ਅਲਕੋਹਲ ਤੇ ਹੀ ਡਿੱਗਦੇ ਜਾਈਏ ਤੇ ਬੇੜਾ ਗਰਕ ਕਰ ਲਈਏ ਨਿਆਣਿਆਂ ਦਾ। ਇੱਕ ਵਾਰ ਸਾਰੀ ਸੰਗਤ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਬਚ ਕੇ ਰਿਹੋ ਇਹਨਾਂ ਦੇ ਕੋਲੋਂ। ਉਹ ਕਹਿੰਦੇ ਨੇ ਜਿਹੜੇ ਲੀਡਰਾਂ ਨੇ SYL ਨਹਿਰ ਰੋਕਣ ਵਾਸਤੇ ਧਰਨਾ ਲਾਇਆ, ਕੁਰਸੀ ਮਿਲਣ ਵਾਸਤੇ, ਉਹਨਾਂ ਬੰਦਿਆਂ ਨੇ ਆਖਿਆ ਵੀ ਅਸੀਂ ਨਹਿਰ ਬਣਾ ਦਿਆਂਗੇ। 75% ਨਹਿਰ ਬਣ ਚੁੱਕੀ ਸੀ SYL, 75%। ਖਾੜਕੂਆਂ ਨੇ ਵੇਖਿਆ ਵੀ ਕੰਮ ਤੇ ਸਿਰੇ ਚੜ੍ਹ ਗਿਆ, ਲੀਡਰ ਤੇ ਵਿਕੇ ਹੋਏ ਆ, ਇਹਨਾਂ ਦੀ ਤੇ ਦਿੱਲੀ ਨਾਲ ਇੱਕ ਗੱਲ ਆ, ਕੁਰਸੀ ਇਹਨਾਂ ਦੇ ਕੋਲ ਆ। ਹੁਣ ਸਾਨੂੰ ਅੱਗੇ ਆ ਕੇ ਤੇ ਇਹ ਨਹਿਰ ਰੋਕਣੀ ਪੈਣੀ ਆ, ਜੇ ਨਾ ਰੋਕੀ ਪੰਜਾਬ ਦਾ ਪਾਣੀ ਗਿਆ। ਭਾਈ ਬਲਵਿੰਦਰ ਸਿੰਘ ਜਟਾਣੇ ਨੇ ਫੋਨ ਲਾਇਆ ML Sikri ਨੂੰ, ਜਿਹੜਾ ਸਭ ਤੋਂ ਵੱਡਾ ਇੰਜੀਨੀਅਰ ਸੀ। ਉਹ ਕਹਿੰਦਾ, ਸੀਕਰੀ ਸਾਹਿਬ, ਮੁੱਦਾ ਪੰਜਾਬ ਦਾ ਹੈ, ਪੰਜਾਬ ਦੇ ਪਾਣੀ ਦਾ ਹੈ, ਪੰਜਾਬ ਦੀ ਅਣਖ ਤੇ ਗੈਰਤ ਦਾ ਹੈ, ਇਹ ਨਹਿਰ ਨਹੀਂ ਬਣਨੀ ਚਾਹੀਦੀ। ਤੇ ਸੀਕਰੀ ਅੱਗੋਂ ਛਾਤੀ ਤੇ ਹੱਥ ਮਾਰ ਕੇ ਕਹਿੰਦਾ, ਤੇਰੇ ਵਰਗੇ 3600 ਫਿਰਦੇ ਜਟਾਣੇ ਇੱਥੇ ਫੋਨ ਕਰਦੇ, ਤੁਹਾਡੇ ਆਖੇ ਕਿਤੇ ਨਹਿਰਾਂ ਬੰਦ ਹੋ ਜਾਂਦੀਆਂ? ਭਾਈ ਜਟਾਣੇ ਨੇ ਆਖਿਆ, ਜੇ ਹਾਂ ਗੱਲ ਆ ਨਾ, ਇੱਥੇ ਰਹੀਂ ਹੁਣ, ਤੈਨੂੰ ਨਹਿਰ ਬੱਚੂ ਰੋਕ ਕੇ ਵਿਖਾਵਾਂਗੇ। ਇਹ ਪੰਜਾਬੀਆਂ ਦਾ ਸੁਭਾਅ ਏ, ਧੱਕਾ ਹੋ ਜੇ ਤੇ ਜਿੱਡਾ ਮਰਜ਼ੀ ਵੱਡਾ ਹੋਵੇ, ਪਰ ਧੱਕਾ ਕਰਨ ਵਾਲਾ ਜਦੋਂ ਮੂੰਹ ਤੇ ਹੱਥ ਫੇਰਦਾ ਨਾ ਸਾਹਮਣੇ ਖਲੋ ਕੇ, ਫਿਰ ਜੀ ਕਰਦਾ ਇਹਦਾ ਗਲ ਘੁੱਟ ਕੇ ਮਾਰ ਦਈਏ। ਦੀਪ ਸਿੱਧੂ ਆਂਹਦਾ ਹੁੰਦਾ ਸੀ ਇੱਕ ਗੱਲ, ਉਹ ਕਹਿੰਦਾ, ਬਿੱਲੀ ਦੁੱਧ ਪੀ ਜੇ ਤੇ ਮਾਸਾ ਭੈੜੀ ਨਹੀਂ ਲੱਗਦੀ, ਪਰ ਜੇ ਦੁੱਧ ਪੀ ਕੇ ਤੇ ਬਨੇਰੇ ਤੇ ਚੜ੍ਹ ਕੇ ਮੁੱਛਾਂ ਜਿਹੀਆਂ ਤਾਂਹ ਠਾਂਹ ਕਰੇ ਨਾ, ਫਿਰ ਉਹਨੂੰ ਮਾਰ ਦੇਣ ਨੂੰ ਜੀ ਕਰਦਾ। ਇਹ ਸੁਭਾਅ ਪੰਜਾਬੀਆਂ ਦਾ, ਧੱਕਾ ਜਰ ਲੈਣਾ ਏ, ਪਰ ਜਦੋਂ ਧੱਕਾ ਕਰਨ ਵਾਲਾ ਇਹ ਗੱਲ ਕਹਵੇ ਵੀ ਮੈਂ ਹੀ ਮੈਂ ਆ। ਹੁਣ ML Sikri ਕਹਿੰਦਾ, ਤੁਹਾਡੇ ਵਰਗੇ 3600 ਫਿਰਦੇ, ਰੋਕ ਕੇ ਵਿਖਾਓ। ਲਓ ਜੀ, 23 ਜੁਲਾਈ 1990 ਆ ਗਿਆ। ਚੰਡੀਗੜ੍ਹ ਦਾ ਸੈਕਟਰ 26, ਦੂਜੇ ਨੰਬਰ ਦੀ ਬਿਲਡਿੰਗ ਦੇ ਉੱਤੇ ਐਮਐਲ ਸੀਕਰੀ ਦੀ ਮੀਟਿੰਗ ਹੋ ਰਹੀ ਸੀ। ਅੱਜ SYL ਨਹਿਰ ਪੱਕੇ ਤੌਰ ਤੇ ਬਣ ਜਾਣ ਵਾਲੇ ਸਾਈਨ ਹੋ ਜਾਣੇ ਸੀ। ਦੋ ਸਕੂਟਰ ਆ ਕੇ ਥੱਲੇ ਖਲੋਤੇ, ਦੋਵਾਂ ਸਕੂਟਰਾਂ ਉੱਤੋਂ ਚਾਰ ਖਾੜਕੂ ਉਤਰੇ। ਅੱਗੇ ਅੱਗੇ ਪੰਜਾਬ ਦਾ ਰਾਖਾ ਭਾਈ ਬਲਵਿੰਦਰ ਸਿੰਘ ਜਟਾਣਾ ਜਾਵੇ। ਉਹ ਜਦੋਂ ਭੱਜ ਕੇ ਪੌੜੀਆਂ ਚੜ੍ਹਿਆ, ਅੱਗੇ ਭੋਲਾ ਪ੍ਰਸਾਦ ਤੁਰਿਆ ਆਉਂਦਾ ਸੀ, ਐਮਐਲ ਸੀਕਰੀ ਵਾਸਤੇ ਕੌਫੀ ਬਣਾ ਕੇ ਲਈ ਆਉਂਦਾ ਸੀ, ਇੰਜੀਨੀਅਰ ਵਾਸਤੇ। ਉਹਨੇ ਮਨ ਹੀ ਮਨ ਵੇਖਿਆ ਵੀ ਮੈਂ ਤੇ ਕੌਫੀ ਲਈ ਆਉਣਾ ਤੇ ਮਿੱਠਾ ਤੇ ਆਹ ਚੁੱਕੀ ਫਿਰਦੇ ਆ, ਤੇ ਇਹ ਮਿੱਠਾ ਕਿਤੇ ਮੈਨੂੰ ਨਾ ਖਾਣਾ ਪੈ ਜੇ। ਉਹਨੇ ਕੋਠੇ ਤੋਂ ਛਾਲ ਮਾਰੀ ਤੇ ਭੋਲਾ ਪ੍ਰਸਾਦ ਉਦਾਂ ਹੀ ਲੱਤ ਤੁੜਾ ਕੇ ਬਹਿ ਗਿਆ। ਹੁਣ ਖਾੜਕੂਆਂ ਨੇ ਜਾ ਕੇ ਐਮਐਲ ਸੀਕਰੀ ਦੇ ਦਰਵਾਜ਼ੇ ਨੂੰ ਮਾਰੀ ਲੱਤ, ਦਰਵਾਜ਼ਾ ਖੁੱਲ੍ਹਾ ਤੇ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਆਖਿਆ, ਇੰਜੀਨੀਅਰ ਸਾਹਿਬ, ਤੁਹਾਨੂੰ ਆਖਿਆ ਸੀ ਮੁੱਦਾ ਪੰਜਾਬ ਦਾ ਹੈ, ਇਹ ਨਹਿਰ ਨਹੀਂ ਬਣਨੀ ਚਾਹੀਦੀ, SYL ਨਹਿਰ ਨੂੰ ਡੇਕਾਂ ਲਾ ਦਿਓ। ਜਿਹੜੀ ਗੱਲ ਸਿੱਧੂ ਮੂਸੇਵਾਲਾ ਕਹਿੰਦਾ ਨਾ, ਡੇਕਾਂ ਕਿੱਦਾਂ ਲੱਗਦੀਆਂ, ਹੁਣ ਆਹ ਵੇਖਿਓ ਡੇਕ ਲੱਗਦੀ ਕਿੱਦਾਂ, ਇਹ ਰੋਕ ਲੱਗਦੀ ਕਿੱਦਾਂ। ਉਹ ਕਹਿੰਦਾ ਨਹਿਰ ਨੂੰ ਡੇਕਾਂ ਲਾ ਦਿਓ, ਬੰਦ ਕਰ ਦਿਓ। ਤੇ ਐਮਐਲ ਸੀਕਰੀ ਉੱਠ ਕੇ ਕਹਿੰਦਾ, ਜਟਾਣਿਆ, ਨਹਿਰ ਬਣੂ, ਬਣੂ, ਬਣੂ। ਉਹਨੇ ਤਿੰਨ ਵਾਰੀ ਜਦੋਂ ਆਖਿਆ ਕਿ ਨਹਿਰ ਤੇ ਬਣੂਗੀ, ਤੇ ਅੱਗੋਂ ਭਾਈ ਜਟਾਣਾ ਹੱਸ ਕੇ ਕਹਿੰਦਾ, ਇੰਜੀਨੀਅਰ ਸਾਹਿਬ, ਨਹਿਰ ਬਣੂ, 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 ਪਰ ਪਾਣੀ ਦੀ ਨਹੀਂ, ਨਹਿਰ ਬਣੂਗੀ ਤੁਹਾਡੇ ਖੂਨ ਦੀ।
ਓ ਕੌਮੀ ਅਣਖ ਨੂੰ ਮਾਰੇ ਜਾਂ ਸੱਟ ਦੁਸ਼ਮਣ, ਉਦੋਂ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ। ਉਸ ਵੇਲੇ ਕੋਈ ਜੰਮਦਾ ਸ਼ੇਰ ਨਲੂਆ, ਉਸ ਵੇਲੇ ਕੋਈ ਪੈਦਾ ਪ੍ਰਤਾਪ ਹੁੰਦਾ। ਕੌਮਾਂ ਵਾਸਤੇ ਮਰਨ ਦਾ ਪਾਕ ਜਜ਼ਬਾ ਪੈਦਾ ਦਿਲਾਂ ਅੰਦਰ ਆਪਣੇ ਆਪ ਹੁੰਦਾ। ਜ਼ੁਲਮ ਕਰਨਾ ਵੀ ਹੁੰਦਾ ਏ ਪਾਪ ਜੇਕਰ, ਜ਼ੁਲਮ ਝੱਲਣਾ ਵੀ ਮਹਾਪਾਪ। ਓ ਕੌਮੀ ਅਣਖ ਨੂੰ ਮਾਰੇ ਜਾਂ ਸੱਟ ਦੁਸ਼ਮਣ, ਉਦੋਂ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ। ਉਸ ਵੇਲੇ ਕੋਈ ਜੰਮਦਾ ਸ਼ੇਰ ਨਲੂਆ, ਉਸ ਵੇਲੇ ਕੋਈ ਪੈਦਾ ਪ੍ਰਤਾਪ ਹੁੰਦਾ। ਕੌਮਾਂ ਵਾਸਤੇ ਮਰਨ ਦਾ ਪਾਕ ਜਜ਼ਬਾ ਪੈਦਾ ਦਿਲਾਂ ਅੰਦਰ ਆਪਣੇ ਆਪ ਹੁੰਦਾ। ਜ਼ੁਲਮ ਕਰਨਾ ਵੀ ਹੁੰਦਾ ਏ ਪਾਪ ਜੇਕਰ, ਜ਼ੁਲਮ ਝੱਲਣਾ ਵੀ ਮਹਾਪਾਪ।